ਪੱਤਝੜ ਤਾਂ ਕੀ ਹੋਇਆ, ਤੂੰ ਅਗਲੀ ਰੁੱਤ 'ਚ ਯਕੀਨ ਰੱਖੀਂ। ਮੈਂ ਲੱਭ ਕੇ ਕਿਤੋਂ ਲਿਆਉਣਾ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਲਓ ਜੀ, ਫੁੱਲਾਂ ਵਰਗੇ ਸੋਹਣੇ ਜਿਹੇ ਘਰ ਨੂੰ ਪੋਚੇ ਨਾਲ ਆਪਾਂ ਲਿਆ ਸ਼ਿੰਗਾਰ। ਪਹਿਲਾਂ ਕੱਢਿਆ ਝਾੜੂ, ਫੇਰ ਲਾਇਆ ਪੋਚਾ। ਮਰਦ ਹੁੰਦਾ ਜੋ ਸਾਡੇ ਹੈ ਨਾ ਸਮਾਜ ਦੇ ਵਿੱਚ ਅਜਿਹਾ ਇਨਸਾਨ ਹੁੰਦਾ ਜੋ ਆਪਣੇ ਪਰਿਵਾਰ ਲਈ, ਆਪਣੇ ਘਰ ਲਈ ਕਮਾਈ ਕਰਦਾ ਰਹਿੰਦਾ, ਬਟ ਘਰ ਦੀ ਸਾਫ਼ ਸਫਾਈ, ਕੇਅਰ, ਉਹ ਸਾਰਾ ਕੁਛ ਇੱਕ ਔਰਤ ਦੇ ਹੱਥ ਵੱਸ ਹੁੰਦਾ ਜੀ। ਅਤੇ ਹੈ ਨਾ ਮੈਂ ਔਰਤ ਵਾਲੇ ਸਾਰੇ ਫਰਜ਼ ਅਦਾ ਕਰ ਰਹੀ ਹਾਂ। ਲਓ ਜੀ, ਇੱਧਰ ਆਪਣੀਆਂ ਤੋਰੀਆਂ ਵਾਲਾ ਤੁਸੀਂ ਬਲੌਗ ਦੇਖਿਆ ਹੋਣਾ ਹੈ ਨਾ। ਪਹਿਲਾਂ ਤਾਂ ਸਬਜ਼ੀ ਇੰਝ ਸੀਗੇ ਜਮ੍ਹਾਂ ਨਹੀਂ ਲੱਗ ਰਹੀ, ਹੁਣ ਕੁਛ ਕੁਛ ਕੁ ਲੱਗ ਰਹੀਆਂ ਨੇ। ਬਟ ਨਾ ਜਿਹੜੇ ਫੁੱਲ ਹੈਗੇ ਨੇ ਤੋਰੀਆਂ ਦੇ, ਅਤੇ ਇਹਦੇ ਉੱਤੇ ਨਾ ਇੱਕ ਭੂੰਡ ਜਿਹਾ ਇਹ ਹੈ ਨਾ, ਜਿਹਨੂੰ ਵੱਡੀ ਸਾਰੀ ਮੱਖੀ ਵੀ ਕਹਿ ਦਿੰਦੇ ਆਪਣੇ, ਇਹ ਸਮਝ ਨਹੀਂ ਆਉਂਦੀ, ਪਹਿਲਾਂ ਤਾਂ ਨਹੀਂ ਮੈਂ ਕਦੇ ਦੇਖੇ ਸੀ ਇਹੋ ਜਿਹੇ। ਅਤੇ ਜੀ ਕੋਈ ਫੁੱਲ ਵੀ ਇਹੋ ਜਿਹਾ ਨਹੀਂ ਹੈਗਾ ਜਿੱਥੇ ਇਹ ਨਾ ਹੋਣ, ਚਿਮਟੇ ਪਏ ਨੇ, ਦੇਖ ਲਓ ਕੱਲੇ ਕੱਲੇ ਫੁੱਲ 'ਤੇ ਨਾ ਮੈਂ ਤੁਹਾਨੂੰ ਜ਼ੂਮ ਕਰਕੇ ਕੈਮਰਾ ਦਿਖਾਇਆ, ਦੇਖੋ ਤੁਹਾਡੇ ਵੀ ਕਿਸੇ ਦੇ ਇੱਦਾਂ ਹੈਗੇ ਨੇ। ਦੇਖੋ ਜੇ ਫੁੱਲ ਤੋਂ ਹੈ ਨਾ ਫੇਰ ਹੀ ਫਲ ਲੱਗਦਾ ਗਾ, ਫੇਰ ਹੀ ਇੱਥੇ ਤੋਰੀਆਂ ਬਣਦੀਆਂ ਨੇ। ਜਦੋਂ ਇਹ ਫੁੱਲ ਨੂੰ ਤਾਂ ਖਤਮ ਕਰ ਦਿੰਦੇ ਨੇ, ਤੋਰੀਆਂ ਕੀ ਸਵਾਹ ਲੱਗਣ, ਹੈ ਨਾ ਵੀ। ਅਤੇ ਹੋਰ ਅਸੀਂ ਨਾ ਇਹਦੇ 'ਤੇ ਬਟ ਕੋਈ ਸਪਰੇਅ ਵਗੈਰਾ ਨਹੀਂ ਕੀਤੀ। ਅਸੀਂ ਸੋਚਿਆ ਵੀ ਚਲੋ ਹੈ ਨਾ ਇਹਨਾਂ ਦਾ ਦਾਣਾ ਪਾਣੀ ਹੈ, ਪਰਮਾਤਮਾ ਨੇ ਇਹਨਾਂ ਦਾ ਲਿਖਿਆ ਹੋਇਆ ਨਾ, ਫੇਰ ਹੀ ਇਹ ਉਹ ਕਰ ਰਹੇ ਨੇ। ਜਿੰਨੀ ਕੁ ਆਪਾਂ ਨੂੰ ਸਬਜ਼ੀ ਚਾਹੀਦੀ ਹੁੰਦੀ ਹੈ, ਚਲੋ ਉਨੀ ਕੁ ਲੱਗ ਜਾਂਦੀ ਆ, ਜੇ ਇਹ ਵੀ ਨਹੀਂ ਲੱਗਦੀ ਹੈ ਨਾ, ਪਹਿਲਾਂ ਵੀ ਤਾਂ ਆਪਾਂ ਬਾਜ਼ਾਰ 'ਚੋਂ ਹੀ ਲੈਂਦੇ ਸੀ। ਮੌਸਮ ਜੀ ਅੱਜ ਬੱਦਲਵਾਈ ਵਾਲਾ ਕਾਫੀ ਜ਼ਿਆਦਾ ਹੈਗਾ, ਸੰਭਾਵਨਾ ਹੈਗੀ ਆ। ਆਹ ਕੁਰਸੀ ਨਾ ਇੱਕ ਬਾਹਰ ਪਈ ਸੀਗੀ, ਕਈ ਵਾਰੀ ਆਪਾਂ ਕੀ ਕਰਦੇ ਹਾਂ, ਬੈਠਣ ਲਈ ਯੂਜ਼ ਤਾਂ ਕਰ ਲੈਂਦੇ ਹਾਂ, ਜਦੋਂ ਖੜ੍ਹੇ ਹੋ ਜਾਂਦੇ ਹਾਂ ਜੀ ਚੱਕਣਾ ਭੁੱਲ ਜਾਂਦੇ ਹੈਗੇ। ਅਤੇ ਫਿਰ ਮੈਂ ਸੋਚਿਆ ਵੀ ਹੈ ਨਾ ਵੀ ਬਾਹਰ ਚੀਜ਼ਾਂ ਪਈਆਂ ਹੁੰਦੀਆਂ ਨੇ, ਖਰਾਬ ਹੋ ਜਾਂਦੀਆਂ ਨੇ, ਮੈਂ ਲਿਆ ਕੇ ਇੱਧਰ ਰੱਖਤੀ ਹਾਂ। ਅਤੇ ਗੁਰਸਿਫਤ ਦੀਆਂ ਕੁਰਸੀਆਂ ਵੀ ਕਾਫੀ ਜ਼ਿਆਦਾ ਤਿੰਨ ਚਾਰ ਹੋ ਗਈਆਂ ਹੈ ਨਾ, ਇੱਕ ਵੀ ਨਹੀਂ ਯੂਜ਼ ਕਰਦੀ, ਬਟ ਇਹ ਹੁੰਦਾ ਇਹਨੂੰ ਕਿ ਸਾਹਮਣੇ ਪਈਆਂ ਰਹਿਣ ਸਾਰੀਆਂ। ਅਤੇ ਇਹ ਮੈਂ ਰੱਖ ਦਿੱਤੀਆਂ ਸੀ ਹੈ ਨਾ, ਰਾਹਦਾਰੀ 'ਚ ਕਈ ਵਾਰੀ ਕੋਈ ਆਉਂਦਾ ਤਾਂ ਇੱਥੇ ਬੈਠ ਜਾਂਦੇ ਆ, ਗੱਲਾਂ ਬਾਤਾਂ ਟਾਈਮ ਲੰਘ ਜਾਂਦਾ ਹੈ ਨਾ ਜੀ। ਅਤੇ ਬੱਦਲਵਾਈ ਹੋ ਗਈ ਸੀ, ਥੋੜ੍ਹੀ ਥੋੜ੍ਹੀ ਕਿਣਮਿਣ ਜਿਹੀ ਹੋਣ ਲੱਗ ਗਈ ਸੀਗੀ। ਅਤੇ ਜਿਹੜੇ ਨਾ ਕੱਪੜੇ ਜਿਹੇ ਸੀਗੇ ਖੇਸ ਵਗੈਰਾ, ਮੈਂ ਨਾ ਬਾਹਰ ਪਾ ਦਿੱਤੇ ਸੀ। ਸਵੇਰੇ ਉੱਠਣ ਤੋਂ ਬਾਅਦ ਮੈਂ ਇੱਕ ਵਾਰੀ ਪਾ ਦਿੰਦੀ ਵੀ ਦੁਪਹਿਰੇ ਜਿਹੜੀ ਧੁੱਪ ਜਿਹੀ ਲੱਗ ਜੇ ਹੈ ਨਾ। ਇਹ ਵੀ ਸਾਰੇ ਮੈਂ ਲਾ ਲਏ ਸੀ। ਡਰਾਇੰਗ ਰੂਮ ਦੇ ਵਿੱਚ ਆ ਕੇ ਦੇਖੋ ਪੋਚੇ ਲਾਏ ਨੂੰ ਥੋੜ੍ਹਾ ਜਿਹਾ ਟਾਈਮ ਹੋ ਗਿਆ ਸੀ, ਪ੍ਰੋਪਰਲੀ ਜਿਹੜਾ ਫਰਸ਼ ਸੀ ਸੁੱਕ ਗਿਆ ਸੀ। ਲਾਈਟ ਵੀ ਮੈਂ ਆਫ ਕਰਤੀ ਅਤੇ ਪੱਖੇ ਵੀ ਬੰਦ ਕਰਤੇ। ਸਰਦੀਆਂ ਦੇ ਵਿੱਚ ਨਾ ਆਉਣ ਵਾਲੇ ਟਾਈਮ 'ਚ ਆਪਣਾ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਲੈਂਦੇ ਨੇਗੇ ਹੈ ਨਾ ਫਰਸ਼ ਸੁੱਕਣ 'ਤੇ। ਗਰਮੀਆਂ ਦੇ ਵਿੱਚ ਤਾਂ ਬਸ ਪੋਚੇ ਲਾਓ, ਪੱਖੇ ਛੱਡੋ, ਨਾਲ ਦੀ ਨਾਲ ਜਦੋਂ ਤੱਕ ਹਾਲੇ ਤੁਸੀਂ ਪੂਰਾ ਪੋਚਾ ਲਾਉਂਦੇ ਹੋ ਨਾ, ਤਾਂ ਆਪਣਾ ਜਿਹੜਾ ਫਰਸ਼ ਸੁੱਕ ਜਾਂਦਾ ਗਾ ਹੈ ਨਾ ਜੀ। ਇਹੀ ਗਰਮੀਆਂ ਦੇ ਸੁੱਖ ਵੀ ਬਥੇਰੇ ਨੇ, ਦੁੱਖ ਵੀ ਬਥੇਰੇ ਨੇ। ਗਰਮੀਆਂ 'ਚ ਲਾਈਟ ਦਾ ਖਰਚਾ ਸਭ ਤੋਂ ਜ਼ਿਆਦਾ ਹੁੰਦਾ। ਜੇ ਸਰਦੀਆਂ 'ਚ ਤਾਂ ਆਪਣਾ ਹੈ ਨਾ ਲਾਈਟ ਨੂੰ ਇੰਨਾ ਯੂਜ਼ ਹੀ ਨਹੀਂ ਕਰਦੇ, ਬਸ ਹੀਟਰ ਹੀ ਯੂਜ਼ ਕਰਦੇ ਹੈਗੇ, ਕੋਈ ਫਰਿੱਜ ਦਾ ਖਰਚਾ ਨਹੀਂ, ਕੋਈ ਏਸੀ ਦਾ ਖਰਚਾ ਨਹੀਂ ਹੈ ਨਾ। ਅਤੇ ਸਰਦੀਆਂ 'ਚ ਨਾ ਕੋਈ ਮੱਖੀ ਨਾ ਕੋਈ ਮੱਛਰ, ਇਹ ਚੀਜ਼ਾਂ ਨਹੀਂ ਹੁੰਦੀਆਂ ਹੈ ਨਾ। ਅਤੇ ਗਰਮੀਆਂ ਦੇ ਵਿੱਚ ਤਾਂ ਇਹ ਚੀਜ਼ਾਂ ਬਾਹਲੀਆਂ ਜ਼ਿਆਦਾ ਹੁੰਦੀਆਂ ਨੇ। ਗੁਰਸਿਫਤ ਨੂੰ ਮੈਂ ਜੀ ਤਿਆਰ ਕਰਤਾ ਸੀ, ਯੈਲੋ ਚੁੰਨੀ ਦਿੱਤੀ, ਬਟ ਲਈ ਨਹੀਂ, ਕਹਿੰਦੀ ਮੈਂ ਲੈਣੀ ਨਹੀਂ ਹੈਗੀ।
ਜਾ ਕੇ ਮੰਮੀ ਨੂੰ ਕਹਿੰਦੀ, ਹਾਂਜੀ ਮੇਰੇ ਦਾਦੂ ਨੂੰ ਫਟਾਫਟ ਫੋਨ ਕਰ ਦਿਓ ਵੀ ਆ ਜਾਣ।
ਕੀ ਕਹਿੰਦੀ ਸੀ?
ਇਹ ਨਾ ਜਦੋਂ ਵੀ ਡੈਡੀ ਡਿਊਟੀ ਜਾਣਾ ਸੀ ਤਾਂ ਵੀ ਇਹਨੂੰ ਟਾਲਦੇ ਹੀ ਰਹਿੰਦੇ ਆ ਵੀ ਉਰਾਂ ਪਰਾਂ ਹੋ ਜੇ, ਹਨਾ। ਤੇ ਬਸ ਮਾਂ ਦੀ ਧੀ ਇਹ ਨਹੀਂ ਖਹਿੜਾ ਛੱਡਦੀ ਹੈਗੀ, ਇਹਨੂੰ ਆਈਂ ਹੁੰਦਾ ਵੀ ਦਾਦੂ ਦੇ ਨਾਲ ਸਾਰਾ ਦਿਨ ਰਵਾਂ, ਹਨਾ।
ਅੱਜ ਦੋਨੇ ਯੈਲੋ ਆ।
ਇਹ ਵੀ ਦਾਦਾ ਜੀ ਦੇ ਵਿੱਚੋਂ ਆਪਦੇ ਚੋਂ, ਹਨਾ, ਆਪਦੇ ਪਾਪਾ ਨੂੰ ਦੇਖਦੀ ਹੈਗੀ ਔਰ ਡੈਡੀ ਵੀ ਇਹਦਾ ਬਹੁਤ ਜ਼ਿਆਦਾ ਪਿਆਰ ਕਰਦੇ ਨੇਗੇ। ਇੱਕ ਬੱਚਾ ਨਾ ਮਾਂ ਅਤੇ ਬਾਪ ਉਹਦੇ ਲਈ ਜ਼ਰੂਰੀ ਹੁੰਦੇ ਨੇ, ਅਤੇ ਪਿਓ ਤੋਂ ਬਾਅਦ ਜਦੋਂ ਦਾਦਾ ਦਾਦੀ ਚੰਗੇ ਹੁੰਦੇ ਹੈਗੇ ਤਾਂ ਬੱਚੇ ਦੀ ਬਹੁਤ ਅੱਛੀ ਡਿਵੈਲਪਮੈਂਟ ਹੋ ਜਾਂਦੀ ਹੈਗੀ।
ਬਾਹਰ ਮੌਸਮ ਕਿਵੇਂ ਹੁਣ?
ਅਤੇ ਉੱਧਰੋਂ ਬੀਬੀ ਆ ਰਹੇ ਸੀ, ਮੰਮੀ ਕਹਿੰਦੇ ਚੱਲ ਮੈਂ ਇਹਨੂੰ ਗੇਟ 'ਚ ਲੈ ਕੇ ਖੜ੍ਹ ਜਾਂਦੀ ਹਾਂ, ਇਹਨੂੰ ਥੋੜ੍ਹਾ ਜਿਹਾ ਐਂ ਹੋ ਜਾਊਗਾ ਵੀ ਹਾਂ ਮੇਰੇ ਦਾਦੂ ਆਉਂਦੇ ਨੇਗੇ। ਅਤੇ ਨਾਲੇ ਮੈਂ ਕਿਹਾ ਮੰਮੀ ਥੋੜ੍ਹਾ ਜਿਹਾ ਮੌਸਮ ਵੀ ਹੋਰ ਸਮਾਰ ਕੇ ਦੇਖ ਲਓ ਵੀ ਬੱਦਲਵਾਈ ਜੇ ਜ਼ਿਆਦਾ ਹੈਗੀ ਹੈਗੀ, ਹੈ ਨਾ, ਫਿਰ ਜਿਹੜਾ ਕੋਈ ਹੋਰ ਸਮਾਨ ਆ ਬਾਹਰ ਉਹ ਵੀ ਚੱਕ ਦਈਏ। ਅਤੇ ਲਓ ਜੀ, ਪਾਣੀ ਦਾ ਗਲਾਸ ਮੈਂ ਭਰ ਲਿਆ ਸੀਗਾ ਅਤੇ ਅੱਜ ਬਣਾਏ ਨੇ ਕੱਦੂ ਵਾਲੇ ਪਰੌਂਠੇ। ਮੰਮੀ ਕਹਿੰਦੇ ਜੱਸ ਪਰੌਂਠੇ ਮੈਂ ਬਣਾ ਤੇ ਬਸ ਨਾਲ ਦੀ ਨਾਲ ਤੁਸੀਂ ਖਾ ਲਓ। ਜ਼ਿਆਦਾਤਰ ਅਸੀਂ ਜਿਹੜੇ ਪਰੌਂਠੇ ਆ ਮਲਾਈ ਵਗੈਰਾ ਯੂਜ਼ ਕਰ ਲੈਂਦੇ ਹੈ ਨਾ ਖਾਣ ਲਈ, ਅਤੇ ਜਾਂ ਫਿਰ ਦਹੀਂ। ਦਹੀਂ ਨਾਲ ਨਾ ਹੁਣ ਥੋੜ੍ਹਾ ਜਿਹਾ ਮੌਸਮ ਬਦਲ ਰਿਹਾ ਤਾਂ ਮਲਾਈ ਠੀਕ ਆ ਗਈ, ਅਤੇ ਦਹੀਂ ਨਾਲ ਗਲੇ ਵਗੈਰਾ ਖਰਾਬ ਹੋ ਜਾਂਦੇ ਨੇ, ਖੰਘ ਜ਼ੁਕਾਮ ਹੁਣ ਤਾਂ ਵੀ ਹਰੇਕ ਨੂੰ ਇੱਕ ਵਾਰੀ ਵਾਇਰਲ ਜਾਂ ਸਾਰਾ ਕੁਛ ਹੋ ਹੀ ਜਾਣਾ, ਹੈ ਨਾ। ਅਤੇ ਦਵਾਈ ਵਗੈਰਾ ਲੈਣ ਨਾਲੋਂ ਚੰਗਾ ਗਾ ਕਿ ਆਪਾਂ ਆਪਦੀ ਬੱਚਤ ਹੀ ਰੱਖੀਏ। ਦੇਖੋ ਕਿਣਮਿਣ ਜਿਹੀ ਹੋ ਰਹੀ ਹੈਗੀ, ਇੰਨੀ ਜ਼ਿਆਦਾ ਕੋਈ ਹੈਵੀ ਬਾਰਿਸ਼ ਨਹੀਂ ਹੈਗੀ, ਪਰ ਨਾ ਰਾਤ ਵੀ ਸਾਰੀ ਰਾਤ ਕਦੇ ਮੀਂਹ ਆ ਗਿਆ ਵਗ ਗਿਆ, ਹਨਾ, ਇਹ ਰੱਬ ਦਾ ਹਾਲ ਸੀਗਾ। ਦੇਖੋ ਜੀ, ਕਿਚਨ ਦੇ ਵਿੱਚ ਜਦੋਂ ਆਪਾਂ ਪਰੌਂਠੇ ਬਣਾ ਲਈਏ ਨਾ, ਉਸ ਤੋਂ ਬਾਅਦ ਤਾਂ ਸਾਰੇ ਮਤਲਬ ਇੱਕ ਤਰ੍ਹਾਂ ਘਰ ਦੇ ਵਿੱਚੋਂ ਉਹ ਪਰੌਂਠਿਆਂ ਦੀ ਖੁਸ਼ਬੂ ਆਉਂਦੀ ਰਹਿੰਦੀ ਹੈਗੀ। ਅਤੇ ਮੈਂ ਨਾ ਇਹ ਜਿਹੜਾ ਰੂਮ ਫਰੈਸ਼ਨਰ ਜਿਹਾ ਹੁੰਦਾ ਗਾ, ਗੁਲਾਬ ਜਿਹੇ ਦਾ ਫਲੇਵਰ ਜਿਹੇ ਟਾਈਪ ਦਾ ਗਾ, ਅਤੇ ਮੈਂ ਸੋ ਇੱਦੋਂ ਬਾਅਦ ਦੇ ਵਿੱਚ ਸਾਰੀ ਕਿਚਨ ਦੇ ਵਿੱਚ, ਹੈ ਨਾ, ਥੋੜ੍ਹੀ ਲੌਬੀ ਦੇ ਵਿੱਚ ਇਹਨੂੰ ਛਿੜਕ ਜੇ ਦਿੱਤਾ ਵੀ ਜੇ ਕੋਈ ਇੱਕਦਮ ਘਰੇ ਆਉਂਦਾ ਗਾ ਨਾ ਤਾਂ ਓਪਰਾ ਜਿਹਾ ਨਾ ਲੱਗੇ। ਅਤੇ ਲਓ ਜੀ, ਸਾਡੇ ਭੂਆ ਜੀ ਆਏ ਹੋਏ ਨੇ ਅੱਜ, ਡੈਡੀ ਹੁਣਾਂ ਨਾਲ ਇਹਨਾਂ ਨੇ ਭੋਗ 'ਤੇ ਜਾਣਾ ਸੀਗਾ, ਅਤੇ ਬਹੁਤ ਹੀ ਨਾਈਸ ਨੇ ਭੂਆ ਜੀ।
ਕੌਣ ਨੇ ਪੁੱਤ?
ਅਤੇ ਇੱਕ ਦਿਨ ਸਪੈਸ਼ਲ ਭੂਆ ਜੀ ਦਾ ਬਲੌਗ ਬਣਾਵਾਂਗੇ, ਬਹੁਤ ਰੌਣਕੀ ਨੇ, ਹੈ ਨਾ।
ਹਾਂਜੀ।
ਲਾਈਫ ਦੇ ਵਿੱਚ ਸਟਰਗਲ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਹੁੰਦਾ ਗਾ, ਔਰ ਉਸ ਸਟਰਗਲ ਨੂੰ ਤੁਸੀਂ ਹੱਸ ਕੇ ਕਿੱਦਾਂ ਜਿਉਂਦੇ ਹੋ, ਹੈ ਨਾ, ਉਹ ਮੈਟਰ ਕਰਦਾ ਗਾ। ਭੂਆ ਜੀ ਕਹਿੰਦੇ ਸੀ ਨਹੀਂ ਅੱਜ ਨਾ ਮੈਂ ਕੰਫਰਟੇਬਲ ਨਹੀਂ ਹੈਗੀ ਵਲੌਗ ਲਈ। ਮੈਂ ਕਿਹਾ ਕੋਈ ਗੱਲ ਨਹੀਂ, ਸਾਰੇ ਆਪਣੇ ਵਰਗੇ ਨੇ, ਹੈ ਨਾ। ਲਓ ਜੀ, ਆਹ ਦੇਖੋ, ਆਹ ਮੈਂ ਔਨਲਾਈਨ ਮੰਗਵਾਇਆ ਸੇਬ ਕੱਟਣ ਦੇ ਲਈ, ਹੈ ਨਾ। ਕੋਈ ਵੀ ਫਰੂਟ ਹੈ ਵੈਸੇ ਤਾਂ ਕੱਟ ਤਾਂ ਕੁਛ ਵੀ ਸਕਦੇ ਹੋਗੇ, ਬਟ ਐਪਲ the shape ਕਿੰਨੀ ਜ਼ਿਆਦਾ ਵਧੀਆ, ਹੈ ਨਾ, ਇਹਦੇ ਵਿੱਚ ਆਉਂਦੀ ਹੈਗੀ। ਅਤੇ ਇਹਦੇ ਵਿੱਚ ਪਤਾ ਕੀ ਹੈਗਾ, ਜਿਹੜੇ ਆਪਾਂ ਹੁਣ ਬੀਜ ਵਗੈਰਾ ਪਹਿਲਾਂ ਅੱਡ ਕੱਢਦੇ ਹਾਂ ਕੋਈ, ਹੈ ਨਾ, ਉਹਦਾ ਪੀਸ ਛੋਟਾ ਹੋ ਜਾਂਦਾ, ਕੋਈ ਵੱਡਾ ਹੋ ਜਾਂਦਾ, ਬਟ ਜੇ ਇਹਦੇ ਵਿੱਚ ਧੋ ਕੇ ਸੇਬ ਰੱਖੋ ਔਰ ਕੱਟੋ, ਸਾਰਾ ਸੇਬ ਇਕੁਅਲੀ ਕੱਟਿਆ ਜਾਣਾ ਤੁਹਾਡਾ, ਹੈ ਨਾ। ਵਧੀਆ ਚੀਜ਼ ਆ ਨਾ, ਇਹ ਵੀ ਮੈਂ ਮੀਸ਼ੋ ਤੋਂ ਮੰਗਾਈ ਸੀ, ਅਤੇ ਜੇ ਤੁਸੀਂ ਵੀ ਬਾਏ ਕਰਨਾ ਚਾਹੁੰਦੇ ਹੋ ਜ਼ਰੂਰ ਕਰ ਲਿਓ, ਹੈ ਨਾ, because ਇਹੋ ਜਿਹੀਆਂ ਚੀਜ਼ਾਂ ਤਾਂ ਘਰੇ ਹੋਣ। ਛਿੜਕ ਲਿਆ ਜੀ ਨਮਕ, ਹੈ ਨਾ। ਅਤੇ ਮੰਮੀ ਨਾ ਜਮਾਂ ਨਹੀਂ ਟੇਕ ਕੇਅਰ ਕਰਦੇ, ਫਿਰ ਵੀ ਉਹਨਾਂ ਨੂੰ ਬਾਰ-ਬਾਰ ਕਹੀਦਾ ਵੀ ਮੰਮੀ ਖਾ ਲਓ, ਹੈ ਨਾ। ਆਹ ਲਓ ਜੀ, ਚਾਹ ਦਾ ਕੌਲਾ ਵਿਹਲਾ ਹੋ ਗਿਆ ਤਿੰਨ ਵਜੇ ਵਾਲਾ। ਅੱਜ ਨਾ ਮੈਂ ਤੁਹਾਡੇ ਨਾਲ ਇਹ ਸੋਹਣੀਆਂ ਸੋਹਣੀਆਂ ਜਿਹੜੀਆਂ ਸਾਡੀਆਂ ਫੋਟੋਆਂ ਨੇ ਮੇਰੀਆਂ ਅਤੇ ਸੁਖਦੀਪ ਦੀਆਂ, ਹੈ ਨਾ, ਸ਼ੇਅਰ ਕਰ ਰਹੀ ਆਂਗੀ। ਅਤੇ ਕੋਈ ਵੀ ਦਿਨ, ਘੜੀ, ਪਲ ਤਾਂ ਸੁਖਦੀਪ ਤੋਂ ਬਿਨਾਂ ਤਾਂ ਲੰਘ ਹੀ ਨਹੀਂ ਸਕਦਾ, ਹਨਾ। I always love Sukhdeep. ਔਰ ਬਲੌਗ ਕਿਹੋ ਜਿਹਾ ਲੱਗਿਆ ਤੁਸੀਂ ਜ਼ਰੂਰ ਦੱਸਿਓ, ਹਨਾ ਜੀ। ਤੇ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਸਤਿ ਸ਼੍ਰੀ ਅਕਾਲ, ਬਾਏ ਬਾਏ।